ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੰਜਾਬ ਦੀ ਫੇਰੀ ਰਾਸ ਨਹੀਂ ਆਈ, ਕਿਉਂਕਿ ਜਿੱਥੇ-ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਉੱਥੇ ਹੀ ਉਹਨਾਂ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਕਿਸਾਨਾਂ ਦੇ ਵੱਲੋਂ ਭਾਜਪਾ ਦੇ ਹਰ ਉਮੀਦਵਾਰ, ਹਰ ਲੀਡਰ, ਹਰ ਪ੍ਰਧਾਨ, ਇੱਥੋਂ ਤੱਕ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਵੀ ਵਿਰੋਧ ਕੀਤਾ ਜਾ ਰਿਹਾ। ਤੇ ਜਿੱਥੇ ਵੀ ਇਹਨਾਂ ਦੇ ਕੋਈ ਚੋਣ ਪ੍ਰਚਾਰ ਦਾ ਸਮਾਗਮ ਹੁੰਦਾ ਹੈ ਤਾਂ ਕਿਸਾਨ ਕਾਲੀਆਂ ਝੰਡੀਆਂ ਲੈ ਕੇ ਮੁਰਦਾਬਾਦ ਦੇ ਨਾਅਰੇ ਲਗਾਉਂਦੇ ਨੇ। ਤੇ ਤਾਜ਼ੀਆਂ ਤਸਵੀਰਾਂ ਨਕੋਦਰ ਤੋਂ jalandhar ਹਾਈਵੇ ਦੇ ਉੱਤੇ ਸਾਹਮਣੇ ਆਈਆਂ, ਜਿੱਥੇ ਕਿ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਕਿਹਾ ਕਿ ਅਸੀਂ jalandhar ਆਏ ਮੋਦੀ ਤੋਂ ਆਪਣੇ ਸਵਾਲਾਂ ਦੇ ਜਵਾਬ ਮੰਗਣ ਜਾ ਰਹੇ ਸੀ ਤਾਂ ਪੰਜਾਬ ਪੁਲਿਸ ਨੇ ਭਾਰੀ ਫੋਰਸ ਬਲ ਦੇ ਜਵਾਨਾਂ ਨਾਲ ਸਾਨੂੰ ਘੇਰਨ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਇੱਥੇ ਹੀ ਧਰਨਾ ਪ੍ਰਦਰਸ਼ਨ ਕੀਤਾ। ਉਹਨਾਂ ਕਿਹਾ ਕਿ ਜਦੋਂ ਤੱਕ ਸਾਡੇ ਸਵਾਲਾਂ ਦਾ ਜਵਾਬ ਨਹੀਂ ਦਿੱਤਾ ਜਾਂਦਾ ਮੋਦੀ ਵੱਲੋਂ, ਅਸੀਂ ਉਦੋਂ ਤੱਕ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਦਾ, ਭਾਜਪਾ ਦੇ ਲੀਡਰਾਂ ਦਾ ਘਿਰਾਓ ਕਰਦੇ ਰਹਾਂਗੇ।
ਕੀ ਕਾਰਨ ਹੋਇਆ ਜਿਹੜਾ ਤੁਹਾਨੂੰ ਸੜਕਾਂ ਤੇ ਧਰਨੇ ਲਗਾਉਣੇ ਪੈ ਰਹੇ ਆ?
ਅਸਲ ਦੇ ਵਿੱਚ ਇਹ ਆ ਵੀ ਕਾਰਨ ਕੋਈ ਨਹੀਂ, ਜਿਹੜਾ ਮੋਦੀ ਜੀ ਨੇ ਸਾਡੇ ਦਿੱਲੀ ਜਾਂਦਿਆਂ ਰਾਹ ਰੋਕੇ ਸੀਗੇ, ਉਹਨਾਂ ਦੇ ਵਿੱਚੋਂ ਦੋਵਾਂ ਫੋਰਮਾਂ ਨੇ, ਕੇਕੇਐਮ ਨੇ ਅਤੇ ਐਸਕੇਐਮ ਗੈਰ ਰਾਜਨੀਤਿਕ ਨੇ ਫੈਸਲਾ ਕੀਤਾ ਸੀਗਾ ਵੀ ਜਿਸ ਦਿਨ ਮੋਦੀ ਪੰਜਾਬ ਫੇਰੀ ਤੇ ਆਏ, ਅਸੀਂ ਜਿਹੜੇ ਸਵਾਲ ਮੋਦੀ ਜੀ ਨਾਲ ਦਿੱਲੀ ਜਾ ਕੇ ਕਰਨੇ ਸੀ, ਸਾਨੂੰ ਰੋਕਿਆ ਵੀ, ਸਾਨੂੰ ਗੋਲੀਆਂ ਵੀ ਮਾਰੀਆਂ, ਸਾਡੇ ਅਥਰੂ ਗੈਸ ਵੀ ਛੱਡੀ, ਉਹ ਸਵਾਲ ਹੀ ਇੱਥੇ ਕਰਾਂਗੇ। ਪਰ ਪੰਜਾਬ ਦੀ bhagwant maan ਸਰਕਾਰ ਨੇ ਵੱਡੀ ਤਾਦਾਦ ਦੇ ਵਿੱਚ ਫੋਰਸਾਂ ਲਾ ਕੇ ਸਾਰੀਆਂ ਰੈਲੀਆਂ ਵਾਲੀਆਂ ਥਾਵਾਂ ਨੂੰ ਕਿਲ੍ਹੇ ਦਾ ਰੂਪ ਦੇ ਕੇ ਦੂਰ ਦੂਰ ਤੱਕ ਬਾਰਾਂ ਬਾਰਾਂ ਕਿਲੋਮੀਟਰ ਤੱਕ ਜਿਹੜੇ ਆ ਉਹ ਕਾਫਲੇ ਰੋਕੇ ਆ। ਅਸਲ ਦੇ ਵਿੱਚ ਸਵਾਲਾਂ ਦੇ ਜਵਾਬ ਦੇਣ ਤੋਂ ਮੋਦੀ ਜੀ ਭੱਜੇ ਆ। ਅੱਖ ਦੇ ਵਿੱਚ ਵਿੱਚ ਅੱਖ ਪਾ ਕੇ ਗੱਲ ਕਰਨੀ ਸੀ ਮੋਦੀ ਜੀ ਨੂੰ, ਸਵਾਲਾਂ ਦੇ ਜਵਾਬ ਖਿੜੇ ਮੱਥੇ ਦੇਣੇ ਚਾਹੀਦੇ ਸੀ। ਅਸੀਂ ਉਹ ਪੁੱਛਣਾ ਵੀ ਸ਼ੁਭਕਰਨ ਦੇ ਕਾਤਲ ਜਿਹੜੇ ਕੌਣ ਆ? ਤੁਸੀਂ ਐਮਐਸਪੀ ਗਰੰਟਰ ਦਾ ਕਾਨੂੰਨ ਕਿਉਂ ਨਹੀਂ ਬਣਾਇਆ? ਵਾਅਦਾ ਹੈ ਤੁਹਾਡਾ। ਤੁਸੀਂ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀ ਨੂੰ, ਜਿਹਨੇ ਇੱਕ ਪੱਤਰਕਾਰ ਤੇ ਚਾਰ ਕਿਸਾਨ ਦਰੜ ਕੇ ਸ਼ਹੀਦ ਕਰਵਾਏ ਸੀਗੇ, ਉਹਨੂੰ ਦੁਬਾਰਾ ਐਮਪੀ ਦੀ ਟਿਕਟ ਕਿਉਂ ਦੇ ਦਿੱਤੀ? ਤੁਹਾਡਾ ਅਮਿਤ ਸ਼ਾਹ ਦੀ ਰੈਲੀ ਦੇ ਬੋਲ ਰਿਹਾ ਵੀ ਵੱਡੀ ਲੀਡ ਤੇ ਜਿਤਾਓ, ਮੈਂ ਵੱਡਾ ਅਹੁਦਾ ਦੇਊਂਗਾ। ਇਹ ਕਿਉਂ? ਇਹ ਲੋਕਤੰਤਰ ਵਾ, ਜਮਹੂਰੀ ਹੱਕ ਵਾ। ਐਮਐਸਪੀ ਗਰੰਟਰ ਦਾ ਕਾਨੂੰਨ ਤਾਂ ਬਣਾਉਣ ਦਾ ਵਾਅਦਾ ਕੀਤਾ ਸੀ, ਸ਼ਹੀਦਾਂ ਦੇ ਪਰਿਵਾਰਾਂ ਦਾ ਮਾਣ ਸਨਮਾਨ ਕਰਨ ਦਾ ਵਾਅਦਾ ਸੀਗਾ, ਪਰਚੇ ਸਾਰੇ ਰੱਦ ਕਰਨੇ ਸੀ ਦਿੱਲੀ, ਪੰਜਾਬ, ਹਰਿਆਣਾ, ਯੂਪੀ ਜਿਹੜੇ ਹੋਏ ਪਹਿਲੇ ਅੰਦੋਲਨ ਦੇ, ਉਹ ਤੋਂ ਭੱਜ ਚੁੱਕੇ ਜੀ। ਇਹਦੇ ਨਾਲ ਸਾਡੀਆਂ ਮੰਗਾਂ ਸੀ ਵੀ ਇਹ ਕਿਸਾਨ ਮਜ਼ਦੂਰ ਦਾ ਸਮੁੱਚਾ ਕਰਜ਼ਾ ਜਿਹੜਾ ਉਹ ਖਤਮ ਕੀਤਾ ਜਾਵੇ ਔਰ ਮਜ਼ਦੂਰ ਨੂੰ ਦੋ ਸੌ ਦਿਨ ਮਨਰੇਗਾ ਸੱਤ ਸੌ ਰੁਪਈਆ ਦਿਹਾੜੀ ਦਿੱਤੀ ਜਾਵੇ, ਕਿਉਂਕਿ ਮਜ਼ਦੂਰ ਦਾ ਚੁੱਲ੍ਹਾ ਵੀ ਤਪੇ। ਔਰ ਇਹਦੇ ਨਾਲ ਦਸ ਹਜ਼ਾਰ ਰੁਪਈਆ ਪੈਨਸ਼ਨ ਕਾਨੂੰਨ ਮੁਤਾਬਕ ਬਣਦੀ ਆ ਕਿਸਾਨ ਮਜ਼ਦੂਰ ਦੀ, ਕਿਉਂਕਿ ਇਹ ਵੀ ਦੇਸ਼ ਦਾ ਕੰਮ ਆ। ਉਹ ਤੋਂ ਭੱਜ ਰਹੇ ਜੇ। ਫਸਲੀ ਬੀਮਾ ਬੀਮਾ ਯੋਜਨਾ ਉਹ ਸਰਕਾਰ ਪ੍ਰਾਈਵੇਟ ਕੰਪਨੀਆਂ ਤੋਂ ਨਹੀਂ, ਆਪਣੇ ਬਲਬੂਤੇ ਤੇ ਕਰੇ ਤੇ ਪ੍ਰੀਮੀਅਰ ਸਰਕਾਰਾਂ ਭਰਨ, ਭਾਵੇਂ ਸਟੇਟ ਦੀ ਭਰੇ ਭਾਵੇਂ ਦੇਸ਼ ਦੀ ਭਰੇ। ਇਹਨਾਂ ਸਵਾਲਾਂ ਵਾਸਤੇ, ਇਹਨਾਂ ਦੇ ਜਵਾਬ ਲੈਣ ਵਾਸਤੇ ਜਾ ਰਹੇ ਸਾਂ, ਪਰ ਉਹ ਭਾਰੀ ਗਿਣਤੀ ਦੇ ਪੁਲਿਸ ਫੋਰਸਾਂ ਲਾ ਕੇ ਮਤਲਬ ਰੋਕਿਆ। ਇੱਕ ਨਾਕਾ ਅਸੀਂ ਪਿੱਛੇ ਛੱਡ ਕੇ ਆਏ ਹਾਂ, ਦੂਜੇ ਨਾਕੇ ਤੇ ਫਿਰ ਸਾਡੇ ਫੋਰਮਾਂ ਦਾ ਫੈਸਲਾ ਸੀਗਾ ਵੀ ਆਪਾਂ ਨਾਕੇ ਭੰਨਣੇ ਨਹੀਂ, ਆਪਾਂ ਜਿਹੜੀ ਗੱਲ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਪਹੁੰਚਾਉਣੀ ਚਾਹ ਚਾਹੁੰਦੇ ਹਾਂ ਪੂਰੀ ਦੁਨੀਆ ਦੇ ਵਿੱਚ ਵੀ ਦੇਸ਼ ਦੇ ਹਾਕਮ, ਦੇਸ਼ ਦੇ P M ਲੋਕਾਂ ਨਾਲ ਵਾਦ ਸੰਵਾਦ ਕਰਨ ਤੋਂ ਭੱਜ ਰਹੇ ਜੇ। ਸੰਵਾਦ ਰਚਨਾ ਹੁੰਦੀ ਰਹਿਣੀ ਚਾਹੀਦੀ ਆ। ਸੰਵਾਦਾਂ ਦੇ ਵਿੱਚੋਂ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਨਿਕਲਦਾ ਹੈ, ਪਰ ਸੰਵਾਦ ਜਿਹੜਾ ਰਚਾਉਣ ਤੋਂ ਹੀ ਮੋਦੀ ਜੀ ਭੱਜ ਚੁੱਕੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਭਾਜਪਾਈ ਆਗੂਆਂ ਦੇ ਘਰਾਂ ਅੱਗੇ ਧਰਨੇ ਜਿਹੜੇ ਆ ਉਹ ਦਿਆਂਗੇ। ਉਹਨਾਂ ਨੂੰ ਪੁੱਛਾਂਗੇ ਵੀ ਭਾਊ ਸਾਨੂੰ ਤੁਸੀਂ ਡਿਬਰੂਗੜ੍ਹ ਜੇਲ੍ਹ 'ਚ ਕਦੋਂ ਖੜਨਾ ਵਾ? ਸਾਨੂੰ ਜਿਹੜਾ ਕੁੱਟਣ ਦੀ ਗੱਲ ਕਰਦੇ ਜੇ ਦੋ ਜੂਨ ਨੂੰ, ਅਸੀਂ ਅੱਜ ਹੀ ਆ ਗਏ, ਅੱਜ ਹੀ ਕੁੱਟ ਲਓ। ਇਹ ਜਿਹੜੀ ਭਾਸ਼ਾ ਵਾ ਇਹ ਐਮਪੀਆਂ ਦੀ ਭਾਸ਼ਾ ਨਹੀਂ ਗੀ, ਜਿਨ੍ਹਾਂ ਨੇ ਦੇਸ਼ ਨੂੰ ਚਲਾਉਣਾ ਵਾ, ਇੱਕ ਸੌ ਚਾਲੀ ਕਰੋੜ ਭਾਰਤੀਆਂ ਨੂੰ ਚਲਾਉਣਾ ਵਾ, ਉਹਨਾਂ ਦੀ ਇਹ ਅਭੱਦਰ ਭਾਸ਼ਾ ਆਊਗੀ ਤੇ ਉਹਨਾਂ ਤੋਂ ਕੀ ਆਸ ਰੱਖਾਂਗੇ? ਅਸੀਂ ਤੇ ਕਹਿੰਦੇ ਹਾਂ ਕੁਰਸੀ ਦੇ ਪੁੱਤ ਵਾ, ਇੱਕ ਲੱਗੇ ਹੋਏ ਕੀੜੇ ਆ ਦੇਸ਼ ਨੂੰ, ਇਹਨਾਂ ਕੀੜਿਆਂ ਤੋਂ ਬਚੋ। ਜਿੰਨਾ ਚਿਰ ਕਿਰਤੀ ਕਾਮੇ ਇਕੱਠੇ ਨਹੀਂ ਹੁੰਦੇ, ਇਹਨਾਂ ਜੋਕਾਂ ਤੋਂ ਬਚਾਅ ਨਹੀਂ ਹੋਣਾ। ਬਚਾਅ ਕਰਨ ਲਈ ਏਕਾ ਤੇ ਸੰਘਰਸ਼ ਹਥਿਆਰ ਵੀ ਤੇ ਹੱਲ ਵੀ।
ਪ੍ਰਧਾਨ ਜੀ, ਜੇਕਰ ਗੱਲ ਕਰੀਏ ਮੋਦੀ ਸਾਹਿਬ ਨਾਲ ਵੀ ਤੁਹਾਡੀਆਂ ਕਈ ਮੀਟਿੰਗਾਂ ਹੋਈਆਂ, ਕੋਈ ਸਿੱਟਾ ਨਹੀਂ ਨਿਕਲਿਆ।
ਚਾਰ ਵਾਰ ਦਿੱਲੀ ਦੇ ਮੰਤਰੀ ਜਿਹੜੇ ਉਹ ਗੱਲਬਾਤ ਕਰਨ ਆਏ ਆ, ਪਰ ਚਾਰੇ ਵਾਰ ਉਹ ਕਾਰਪੋਰੇਟਰ ਨੂੰ ਬੜਾਵਾ ਦੇਣ ਵਾਸਤੇ, ਮਤਲਬ ਜਿਹੜੀ ਐਮਐਸਪੀ ਉਹਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਵਾਸਤੇ, ਪੰਜਾਂ ਫਸਲਾਂ ਤੇ ਬੌਂਡਡ ਹੋ ਕੇ ਐਮਐਸਪੀ ਦੇਣ ਵਾਸਤੇ ਗੱਲ ਕਰਦੇ ਰਹੇ ਆ, ਨਾ ਕਿ ਵਾਅਦੇ ਅਨੁਸਾਰ ਵੀ ਸਮੁੱਚੀਆਂ ਫਸਲਾਂ ਦੇ ਉੱਤੇ ਐਮਐਸਪੀ ਹੋਵੇ ਤੇ ਐਮਐਸਪੀ ਅਨੁਸਾਰ ਸਾਰੀਆਂ ਫਸਲਾਂ ਚੁੱਕਣ ਦੀ ਸਰਕਾਰ ਗਰੰਟੀ ਕਰੇ। ਔਰ ਇਹਦੇ ਉੱਤੇ ਸਾਡਾ ਤੇ ਹੋਰ ਵਾ ਵੀ ਐਮਐਸਪੀ ਦੇ ਨਾਲ ਐਮਆਰਪੀ ਵੀ ਜ਼ਰੂਰੀ ਆ। ਜਿਹੜੀ ਚੀਜ਼ ਪੈਦਾਵਾਰ ਕਰਨ ਵਾਲੇ ਤੋਂ ਦਸ ਰੁਪਏ ਖਰੀਦੀ ਜਾਂਦੀ ਆ, ਉਹ ਖਪਤਕਾਰ ਨੂੰ ਪੰਦਰਾਂ ਰੁਪਏ ਖਰਚਾ ਖੁਰਚਾ ਪਾ ਕੇ ਮਿਲ ਜੇ। ਇੱਥੇ ਫਰਕ ਬੜਾ ਵਾ, ਖਪਤਕਾਰ ਨੂੰ ਜਿਹੜਾ ਵਾ ਉਹ ਵਧੇਰੇ ਲੁੱਟ ਦਾ ਸ਼ਿਕਾਰ ਹੋਣਾ ਪੈਂਦਾ ਵਾ। ਐਮਐਸਪੀ ਦੇ ਨਾਲ ਐਮਆਰਪੀ ਵੀ ਜ਼ਰੂਰੀ ਆ। ਆਉਣ ਵਾਲੇ ਸਮੇਂ ਦੇ ਜਿਹਦੀ ਮੰਗ ਵੱਡੀ ਪੱਧਰ ਤੇ ਉੱਠਣੀ ਆ। ਜੇ ਦੁੱਧ ਤੇ, ਫਲਾਂ ਤੇ, ਸਬਜ਼ੀਆਂ ਤੇ, ਸਾਰੀਆਂ ਚੀਜ਼ਾਂ ਤੇ ਐਮਐਸਪੀ ਅਨੁਸਾਰ ਭਾਅ ਮਿਲ ਜਾਣ ਤੇ ਐਮਆਰਪੀ ਵੀ ਤੈਅ ਹੋ ਜਾਣੀ ਆ। ਫੇਰ ਟਮਾਟਰ ਦਸ ਰੁਪਏ ਕਿਲੋ ਤੋਂ ਪੰਦਰਾਂ ਰੁਪਏ ਮਿਲੂਗਾ, ਦਸ ਰੁਪਏ ਵਾਲਾ ਕਾਰਪੋਰੇਟ ਦੇ ਗੋਦਾਮ ਜਾ ਕੇ ਚਾਰ ਸੌ ਰੁਪਏ ਕਿਲੋ ਨਹੀਂ ਮਿਲੂਗਾ।
ਹਾਂਜੀ, ਕੀ ਕਾਰਨ ਹੋਇਆ ਜਿਹੜਾ ਤੁਹਾਨੂੰ ਫੇਰ ਜਿਹੜੀਆਂ ਸੜਕਾਂ ਘੇਰਨੀਆਂ ਪੈ ਰਹੀਆਂ?
ਅੱਜ ਅਸੀਂ ਇਹ ਅੱਜ ਹੀ ਕੋਈ ਨਵਾਂ ਨਹੀਂ, ਜਦੋਂ ਦਿੱਲੀ ਮੋਰਚੇ ਤੋਂ ਅਸੀਂ ਆਏ ਆ ਵਾਪਸ ਜਿੱਤ ਗਏ, ਤਿੰਨ ਕਾਲੇ ਕਾਨੂੰਨ ਰੱਦ ਕਰਾ ਕੇ ਪਰਾਲੀ ਦਾ ਸੀ, ਬਿਜਲੀ ਦਾ ਜਿਹੜਾ ਸੀਗਾ ਉਹ ਭਾਵੇਂ ਹੁਣ ਇਹਨਾਂ ਲਾਗੂ ਕੀਤਾ, ਉਹ ਤੋਂ ਮੁੱਕਰੇ ਆ। ਉਦੋਂ ਤੋਂ ਲੈ ਕੇ ਸਾਲ ਛੇ ਮਹੀਨੇ ਅੱਡ ਕੇ ਅਸੀਂ ਇਹ ਸਰਗਰਮੀ ਕੀਤੀ ਹੈ ਵੀ ਜਿਹੜੀਆਂ ਮੰਗਾਂ ਤੁਸੀਂ ਮੰਨੀਆਂ ਸੀ ਉਹ ਮੰਗਾਂ ਤੁਸੀਂ ਲਾਗੂ ਕਿਉਂ ਨਹੀਂ ਕਰਦੇ? ਲਿਖਤੀ ਰੂਪ 'ਚ ਇਹਨਾਂ ਨੇ ਮੰਨੀਆਂ ਮੋਦੀ ਦੀ ਸਰਕਾਰ ਨੇ। ਅਸੀਂ ਉਸ ਮੰਗਾਂ ਨੂੰ ਲੈ ਕੇ ਮਤਲਬ ਲਗਾਤਾਰ ਜਿਹੜੇ ਧਰਨੇ ਮੁਜ਼ਾਹਰੇ ਜਿਹੜੇ ਆ ਸੈਂਟਰ ਸਰਕਾਰ ਦੇ ਖਿਲਾਫ ਕਰ ਰਹੇ ਆ। ਜਿੱਥੇ ਪੰਜਾਬ ਸਰਕਾਰ ਨਾਲ ਕੋਈ ਮਸਲੇ ਉੱਥੇ ਪੰਜਾਬ ਸਰਕਾਰ ਦੇ ਕਰ ਰਹੇ ਆ। ਔਰ ਉਹ ਮਸਲੇ ਉਹੀ ਆ ਕਿ ਜਦੋਂ ਇਹਨਾਂ ਲਿਖਤੀ ਰੂਪ ਜਿਹੜੀਆਂ ਮੰਗਾਂ ਮੰਨੀਆਂ ਸੀ, ਐਮਐਸਪੀ ਦਾ ਬੜਾ ਵੱਡਾ ਮਸਲਾ ਉਹ ਅਸੀਂ ਦਿਆਂਗੇ। ਔਰ ਜਿਹੜੇ ਲਖੀਮਪੁਰ ਖੀਰੀ ਦੇ ਜਿਹੜੇ ਆ ਚਾਰ ਜਿਹੜੇ ਕਿਸਾਨ ਸ਼ਹੀਦ ਕੀਤੇ, ਇੱਕ ਪੱਤਰਕਾਰ ਸੀ ਸ਼ਹੀਦ ਕੀਤਾ, ਉਹਨਾਂ ਦਾ ਸਾਨੂੰ ਹੁਣ ਤਾਈਂ ਨਿਆਂ ਦੇਣ ਦੀ ਬਜਾਏ ਅਜੇ ਮਿਸ਼ਰਾ ਟੈਨੀ ਜਿਹੜਾ ਸੈਂਟਰ 'ਚ ਹੋਮ ਮਿਨਿਸਟਰ ਆ, ਉਹ ਉਹਦੇ ਮੁੰਡੇ ਨੂੰ ਟਿਕਟ ਦੇਤੀ, ਹੋਰ ਕਿਸਾਨਾਂ ਦੇ ਜਿਹੜਾ ਚੇਰ ਜਿਹੜੀ ਚੜਾਈ ਆ, ਔਰ ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ੇ ਤੇ ਲਕੀਰ ਫੇਰਾਂਗੇ, ਉਹ ਜਿਹੜਾ ਵਾ ਉਹ ਅਜੇ ਤੱਕ ਇਹਨਾਂ ਨੇ ਪੂਰਾ ਨਹੀਂ ਕੀਤਾ। ਔਰ ਜਿਹੜੇ ਕਿਸਾਨਾਂ ਦੇ ਸਰ ਅਜੇ ਵੀ ਕੇਸ ਆ, ਉਹ ਵਾਪਸ ਨਹੀਂ ਲਏ। ਬਹੁਤ ਸਾਰੇ ਕਿਸਾਨਾਂ ਦਾ ਜਿਹੜਾ ਉੱਥੇ ਜਿਹੜਾ ਵਾ ਦਿੱਲੀ ਅਜੇ ਟਰੈਕਟਰ ਖੜੇ ਦੂਜਾ ਤੀਜਾ, ਉਹ ਸਾਰਾ ਨਹੀਂ ਵਾਪਸ ਲਏ। ਔਰ ਹੁਣ ਜਿਹੜੇ ਕਿਸਾਨ ਲੜ ਰਹੇ ਆ ਆ ਦਿੱਲੀ ਨੂੰ ਜਾ ਰਹੇ, ਭਾਵੇਂ ਥੋੜ੍ਹੀਆਂ ਸਾਡੇ ਤੋਂ ਵੱਖ ਜਥੇਬੰਦੀਆਂ, ਉਹਨਾਂ ਨੂੰ ਵੀ ਉਸੇ ਤਰ੍ਹਾਂ ਰੋਕਿਆ ਕਿ ਰਾਹ ਦੇ ਵਿੱਚ ਜਿਹੜੇ ਆ ਕਿੱਲ ਗੱਡੇ ਗਏ ਔਰ ਰਾਹ ਦੇ ਵਿੱਚ ਕੰਧਾਂ ਉਸਾਰੀਆਂ ਗਈਆਂ, ਜਿੱਦਾਂ ਜਿੱਦਾਂ ਪਾਕਿਸਤਾਨ ਦੀ ਬਾਰਡਰ ਆ ਉੱਦਾਂ ਸੀਲ ਕੀਤੇ ਗਏ। ਜਿਸ ਕਰਕੇ ਅਸੀਂ ਉਹ ਮੋਦੀ ਸਰਕਾਰ ਜਿਹੜੀ ਆ, ਮੋਦੀ ਜਿਹੜਾ ਅੱਜ ਆਇਆ ਜਾਂ ਉਹਦੀ ਜਿਹੜੇ ਐਮਪੀ ਖੜੇ ਆ, ਉਹਨਾਂ ਦਾ ਵਿਰੋਧ ਕਰਦੇ ਆ ਵੀ ਜੇ ਸਾਨੂੰ ਦਿੱਲੀ ਨਹੀਂ ਜਾਣ ਦੇਣਾ, ਤੁਹਾਡਾ ਵੀ ਹੱਕ ਨਹੀਂ ਬਣਦਾ ਸਾਡੇ ਸੂਬਿਆਂ ਜਾਣ ਕੇ ਵੋਟਾਂ ਮੰਗਣ ਦਾ। ਇਸ ਕਰਕੇ ਤੁਹਾਨੂੰ ਇੱਥੇ ਚੈਨ ਨਾਲ ਨਹੀਂ ਬੈਠਣ ਦਿਆਂਗੇ। ਸਾਰੇ ਹਿੰਦੁਸਤਾਨ 'ਚ ਜਿਹੜਾ ਮੋਦੀ ਸਰਕਾਰ ਦੇ ਖਿਲਾਫ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਉਹ ਚੱਲ ਰਿਹਾ ਵਾ ਮੋਰਚਾ, ਇਹ ਸਾਰੇ ਵਿਰੋਧ ਹੋ ਰਿਹਾ। ਆਉਣ ਵਾਲੇ ਦਿਨਾਂ 'ਚ ਅਸੀਂ ਮਤਲਬ ਇਹ ਵੀ ਸੱਦਾ ਦੇ ਰਹੇ ਹਾਂ ਵੀ ਜਿਹੜੀਆਂ ਮੋਦੀ ਨੂੰ ਹਰਾਉਣ ਲਈ, ਆਰ ਐਸ ਐਸ ਨੂੰ ਹਰਾਉਣ ਲਈ ਔਰ ਜਿਹੜੇ ਵੀ ਕੋਈ ਜਿੱਤਣ ਵਾਲੇ ਕੈਂਡੀਡੇਟ ਆ, ਉਹਨਾਂ ਨੂੰ ਵੋਟਾਂ ਪਾਓ ਤਾਂ ਕਿ ਆਰ ਐਸ ਐਸ ਜਿਹੜੀ ਹਿੰਦੁਸਤਾਨ ਦੇ ਵਿੱਚੋਂ ਹਰ ਜਵੇ, ਇਹਦਾ ਸਫਾਇਆ ਹੋ ਜਵੇ, ਤਾਂ ਕਿ ਸਾਨੂੰ ਪਤਾ ਜੇ ਆਰ ਐਸ ਐਸ ਦੁਆਰਾ ਜਿੱਤ ਗਈ, ਇਹਨਾਂ ਨੇ ਲੋਕਤੰਤਰ ਦਾ ਖਾਤਮਾ ਕਰਨਾ, ਇਹਨਾਂ ਨੇ ਜਿਹੜਾ ਵਾ ਮੁੜ ਕੇ ਵੋਟਾਂ ਨਹੀਂ ਪੈਣ ਦੇਣੀਆਂ, ਇਹਨਾਂ ਨੇ ਉਹ ਮਨੂ ਸਮ੍ਰਿਤੀ ਜਿਹੜੀ ਲਾਗੂ ਕਰਨ ਵਾਲੇ ਪਾਸੇ ਨੂੰ ਜਾਣਾ। ਇਹਨਾਂ ਸਾਰੇ ਜਿਹੜੇ ਅਫਸਰਸ਼ਾਹੀ, ਜਿਹੜੇ ਮਹਿਕਮੇ ਸਰਕਾਰੀ, ਉਹਨਾਂ 'ਚ ਆਪਦਾ ਜਿਹੜਾ ਹਿੰਦੂਤਵ ਜਿਹੜਾ ਸੈੱਟ ਕਰਨਾ। ਇਹ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਬਹੁਤ ਜ਼ੁਲਮ ਕਰਨੇ ਆ। ਜਿਸ ਕਰਕੇ ਅਸੀਂ ਅੱਜ ਮੋਦੀ ਦਾ ਵਿਰੋਧ ਕੀਤਾ ਤੇ ਪਿੰਡਾਂ ਦੇ ਵਿੱਚ ਉਹਨਾਂ ਦੇ ਐਮਪੀ ਜਿਹੜੇ ਆਉਂਦੇ ਆ, ਉਹਨਾਂ ਦਾ ਵੀ ਵਿਰੋਧ ਕਰਦੇ ਆ ਤੇ ਭਾਜਪਾ ਨੂੰ ਹਰਾਉਣ ਲਈ ਪੂਰਾ ਟੈਲਰ ਆ ਰਹੇ ਆ ਸੰਯੁਕਤ ਕਿਸਾਨ ਮੋਰਚੇ ਵੱਲੋਂ।
ਅੱਜ ਜਿਹੜੀਆਂ ਤੁਸੀਂ ਸੜਕਾਂ ਬੰਦ ਕੀਤੀਆਂ, ਅੱਜ ਇਹ ਸੜਕਾਂ ਕਿਉਂ ਬੰਦ ਕਰਨੀਆਂ ਪਈਆਂ? ਕਿਉਂਕਿ ਅੱਜ P M Modi ਜਿਹੜੇ ਹੈਗੇ ਆ jalandhar ਆ ਰਹੇ ਸੀ, ਇਸ ਕਰਕੇ।
ਅਸੀਂ jalandhar ਨੂੰ ਜਾ ਰਹੇ ਸੀ, ਉੱਥੇ ਅਸੀਂ ਇੱਕ ਬੰਨੇ ਖੜੇ ਹੋ ਕੇ ਆਪ ਦਾ ਪ੍ਰੋਟੈਸਟ ਕਰਨਾ ਸੀ ਕਾਲੇ ਝੰਡਿਆਂ ਨਾਲ ਤੇ ਆਪਦੀਆਂ ਜਥੇਬੰਦੀਆਂ ਦੇ ਝੰਡਿਆਂ ਨਾਲ। ਪਰ ਇੱਥੇ ਦੀ ਜਿਹੜੀ bhagwant maan ਦੀ ਸਰਕਾਰ ਆ, ਇਹਨੇ ਫਿਰ ਆਪਦਾ ਦਿਖਾ ਲਿਆ ਮੋਦੀ ਨੂੰ, ਮਤਲਬ ਸ਼ਾਬਾਸ਼ੇ ਖੱਟਣ ਲਈ ਸਾਨੂੰ ਉਹਨਾਂ ਨੇ ਇੱਥੇ ਘੇਰ ਕੇ ਆਪ ਆਪ ਸੜਕਾਂ ਜਾਮ ਕਰਾਈਆਂ, ਜਦੋਂ ਕੋਈ ਸਾਡਾ ਕੋਈ ਇਰਾਦਾ ਨਹੀਂ ਸੀ। ਸਾਡਾ ਪੁਰਅਮਨ ਜਾ ਕੇ ਅਸੀਂ ਉੱਥੇ ਇੱਕ ਬੰਨੇ ਖੜੇ ਹੋ ਗਏ ਮੋਦੀ ਦਾ ਜਿਹੜਾ ਵਿਰੋਧ ਕਰਨਾ ਸੀ, ਗੋ ਬੈਕ ਕਹਿਣਾ, ਗੋ ਬੈਕ ਜਾਓ, ਤੁਹਾਡਾ ਕੋਈ ਕੰਮ ਨਹੀਂ ਇੱਥੇ punjab 'ਚ।
ਅੱਜ ਕਿਸਾਨਾਂ ਨੂੰ ਕੁਝ ਨਜ਼ਰਬੰਦ ਵੀ ਕੀਤਾ ਗਿਆ ਵਾ।
ਸਵੇਰ ਦੇ ਲੈ ਕੇ ਸਾਨੂੰ ਵੀ ਲੱਭਦੇ ਫਿਰਦੇ ਰਹੇ ਆ, ਅਸੀਂ ਪਾਸੇ ਪਹਿਲਾਂ ਨਿਕਲ ਗਏ। ਕੁਝ ਕਿਸਾਨ ਜਿਹੜੇ ਆ ਕਾਦੀਆਂ ਵਾਲਾ ਹੋਰ ਪਤਾ ਲੱਗਾ ਸਾਰੇ ਸਵਖਤੇ ਫੜ ਕੇ ਅੰਦਰ ਥਾਣੇ 'ਚ ਬਿਠਾ ਲਏ ਆ। ਉਹਦੀ ਅਸੀਂ ਨਿਖੇਧੀ ਕਰਦੇ ਆ ਕਿ ਉਹ ਕਿਸਾਨ ਇੱਥੇ ਇੱਥੇ ਆਉਣੇ ਸੀ, ਕਿੱਥੇ ਜਾਣੇ ਸੀ। ਇਹ ਜਿਹੜਾ ਦਮਨ ਆ ਜਿਹੜਾ bhagwant maan ਦੀ ਸਰਕਾਰ ਦਾ, ਮੋਦੀ ਨੂੰ ਖੁਸ਼ ਕਰਨ ਲਈ, ਇਹਦੀ ਅਸੀਂ ਡਟ ਕੇ ਨਿਖੇਧੀ ਕਰਦੇ ਹਾਂ।
ਸਰ, ਅੱਜ ਕੁਝ ਕਿਸਾਨਾਂ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਹੈਗਾ ਹਾਈਵੇ ਰੋਕਿਆ ਗਿਆ ਵਾ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ jalandhar ਵਿਖੇ ਚੋਣ ਰੈਲੀ ਨੂੰ ਸੰਬੋਧਨ ਕਰਨ ਆਏ ਸੀ, ਜੋ ਕੁਛ ਇੱਕ ਕਿਸਾਨ ਜਥੇਬੰਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਕਿਰਤੀ ਕਿਸਾਨ ਯੂਨੀਅਨ, ਕਾਫੀ ਜਿਹੜੀਆਂ ਸੰਗਠਨ ਸੀਗੇ, ਉਹਨੇ ਪ੍ਰਧਾਨ ਮੰਤਰੀ ਜੀ ਦੇ ਉੱਥੇ ਜਾ ਕੇ ਵਿਰੋਧ ਕਰਨ ਜਾਂ ਸਵਾਲ ਜਵਾਬ ਕਰਨ ਦਾ ਪ੍ਰੋਗਰਾਮ ਲਿਖਿਆ ਸੀ, ਜੋ ਪ੍ਰਸ਼ਾਸਨ ਦੀਆਂ ਹਦਾਇਤਾਂ ਮੁਤਾਬਕ ਵੀ ਉੱਥੇ ਕੋਈ ਲਾਅ ਐਂਡ ਆਰਡਰ ਦੀ ਸ਼ਹਿਰ ਦੇ ਵਿੱਚ ਪ੍ਰੋਬਲਮ ਨਾ ਆਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਇਹਨਾਂ ਨੂੰ ਇੱਥੇ ਬਤੌਰ ਪ੍ਰੀਵੈਂਟਿਵ ਤੌਰ ਤੇ ਰੋਕਿਆ ਗਿਆ ਸੀ ਤਾਂ ਕਿ ਉੱਥੇ ਸ਼ਹਿਰ ਦੇ ਵਿੱਚ ਜਿਹੜਾ ਰੈਲੀ ਦਾ ਮਾਹੌਲ ਨਾ ਖਰਾਬ ਹੋ ਸਕੇ।
ਕੁਝ ਕਿਸਾਨਾਂ ਵੱਲੋਂ ਕਿਹਾ ਗਿਆ ਵਾ ਕਿ ਸਾਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ, ਪੁਲਿਸ ਨੇ ਸਵੇਰੇ ਹੀ ਜਿਹੜਾ ਹੈ ਸਾਨੂੰ ਚੱਕਿਆ।
ਉਹ ਤਾਂ ਜਿੱਥੇ ਤੱਕ ਨਕੋਦਰ ਸਬ ਡਿਵੀਜ਼ਨ ਦਾ ਸੰਬੰਧ ਆ, ਅਸੀਂ ਤਾਂ ਕਿਸੇ ਨੂੰ ਨਹੀਂ ਕੀਤਾ। ਇੱਥੇ ਹੁਣ ਬਹੁਤ ਸਾਰੇ ਪੰਜਾਬ ਦੇ ਵਿੱਚ ਮੋਗੇ ਤੋਂ, ਫਰੀਦਕੋਟ ਤੋਂ, ਇੱਧਰੋਂ ਤਰਨਤਾਰਨ ਤੋਂ, ਕਪੂਰਥਲਾ ਸਾਈਡ ਤੋਂ, ਕਾਫੀ ਪੰਜਾਬ ਦਾ ਜਿਹੜਾ ਇੱਧਰ ਦੁਆਬਾ ਦਾ ਮਾਲਵਾ ਖਿੱਤਾ, ਉੱਥੋਂ ਦੇ ਲੋਕ ਆਏ ਸੀ। ਕਿਸੇ ਦੂਸਰੇ ਜ਼ਿਲ੍ਹੇ ਨੇ ਜਾਂ ਦੂਸਰੀ ਸਬ ਡਿਵੀਜ਼ਨ ਨੇ ਕੀਤਾ ਹੋਇਆ ਤਾਂ ਮੇਰੀ ਨੌਲੇਜ ਨਹੀਂ, ਸਾਡੇ ਨਕੋਦਰ ਕਿਸੇ ਨੂੰ ਨਹੀਂ ਸੀ ਕੀਤਾ।
ਸਰ, ਟ੍ਰੈਫਿਕ ਵਗੈਰਾ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਈ?
ਨਹੀਂ ਜੀ, ਬਿਲਕੁਲ ਨਹੀਂ। ਟ੍ਰੈਫਿਕ ਵਨ ਵੇ ਚੱਲਦਾ ਰਿਹਾ ਜੀ, ਅਸੀਂ ਅਲਟਰਨੇਟਿਵ ਰੂਟ ਲਾਏ ਹੋਏ ਸੀ, ਟ੍ਰੈਫਿਕ ਦੀ ਕੋਈ ਪ੍ਰੋਬਲਮ ਨਹੀਂ ਆਈ।
ਇਸ ਮੌਕੇ ਨਕੋਦਰ ਦੇ ਡੀਐਸਪੀ ਕੁਲਵਿੰਦਰ ਸਿੰਘ ਵਿਰਕ ਨੇ ਕਿਹਾ ਕਿ ਪੁਲਿਸ ਵੱਲੋਂ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਇਹਨਾਂ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਦੇ ਵਿੱਚ ਜਾਣ ਤੋਂ ਰੋਕਿਆ ਗਿਆ ਤੇ ਟ੍ਰੈਫਿਕ ਦੀ ਸਮੱਸਿਆ ਨੂੰ ਦੇਖਦੇ ਹੋਏ ਇੱਕ ਸਾਈਡ ਤੋਂ ਟ੍ਰੈਫਿਕ ਚਲਾਇਆ ਗਿਆ। ਬਾਈਟ। ਸੋ ਦੱਸ ਦਈਏ ਕਿ ਲਗਾਤਾਰ ਕਿਸਾਨਾਂ ਦੇ ਵਿੱਚ ਬੀਜੇਪੀ ਨੂੰ ਲੈ ਕੇ ਕਾਫੀ ਰੋਸ ਪਾਇਆ ਜਾ ਰਿਹਾ, ਜਿਸ ਦੇ ਮੱਦੇਨਜ਼ਰ ਚਾਰੇ ਪਾਸੇ ਭਾਜਪਾ ਦਾ ਲਗਾਤਾਰ ਵਿਰੋਧ ਜਾਰੀ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।